ਜਗਜੀਤ ਸਿੰਘ ਡੱਲੇਵਾਲ ਲਗਾਤਾਰ ਅੱਜ ਉੱਨੀਵਾਂ ਦਿਨ ਹੈ ਭੁੱਖ ਹੜਤਾਲ ਤੇ ਬੈਠੇ ਹੈ ਐਮਐਸਪੀ ਕੇ ਮੁੱਦੇ ਨੂੰ ਲੈ ਕੇ। ਖਨੌਰੀ ਬਾਰਡਰ ਤੇ, ਜਿਹੜਾ ਪਟਿਆਲੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ ਢਾਬੀ ਗੁਜਰਾਂ, ਪਾਤੜਾਂ ਮੰਡਲ ਦਾ ਪਿੰਡ ਹੈ, ਉੱਥੇ ਇਹ ਲਗਾਤਾਰ ਚੱਲ ਰਿਹਾ ਹੈ ਉਹਨਾਂ ਦਾ ਅੰਦੋਲਨ ਜਿਹੜਾ ਕਿਸਾਨਾਂ ਦਾ, ਬੈਠੇ ਹੈ ਐਮਐਸਪੀ ਕੇ ਮੁੱਦੇ ਨੂੰ ਲੈ ਕੇ। ਸਿਹਤ और ज़्यादा बिगड़ रही है। Medical team civil surgeon Patiala, Samana ਕੇ ਸੀਨੀਅਰ ਮੈਡੀਕਲ ਅਧਿਕਾਰੀ ਅਤੇ ਬਾਕੀ ਜਿਹੜੇ ਡਾਕਟਰਾਂ ਦੀ ਟੀਮ ਸੀ, ਉਹਨਾਂ ਨੇ ਉਹਨਾਂ ਦਾ ਚੈੱਕਅਪ ਕੀਤਾ, ਉਹਨਾਂ ਦੇ ਖੂਨ ਦੇ ਸੈਂਪਲ ਵੀ ਲਏ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੈਡੀਸਨ ਦੇ ਡਾਕਟਰ ਡਾਕਟਰ ਜਤਿਨ ਡਹਿਰਾ ਨੇ ਦੱਸਿਆ ਕਿ ਉਹਨਾਂ ਕੀ ਸਿਹਤ ਲਗਾਤਾਰ ਡਾਊਨ ਹੋ ਰਹੀ ਹੈ, ਵਜ਼ਨ ਘਟ ਰਿਹਾ ਹੈ, ਹਾਰਟ ਤੇ ਵੀ ਉਹਨਾਂ ਕੇ ਨੁਕਸਾਨ ਹੋ ਸਕਦਾ ਹੈ ਔਰ ਕੈਂਸਰ ਕੇ ਪਹਿਲੇ ਹੀ ਮਰੀਜ਼ हैं। ਉਹਨਾਂ की ਉਮਰ ਕਰੀਬ ਛਿਆਹਠ ਸਾਲ ਦੇ ਆਸ-ਪਾਸ ਹੈ, ਲੇਕਿਨ ਇਸ ਸਮੇਂ ਉਹਨਾਂ ਦੀ ਸਿਹਤ ਨੂੰ ਨੁਕਸਾਨ ਪਹੁੰਚ ਰਿਹਾ ਹੈ। ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਜਾਣਾ ਚਾਹੀਦਾ ਹੈ।
ਹਾਲਤ ਉਹਨਾਂ ਦੀ ਠੀਕ ਨਹੀਂ ਹੈ ਜੇ ਉੱਨੀ ਦਿਨ ਤੋਂ ਐਨੇ ਭੁੱਖ ਹੜਤਾਲ ਤੇ, ਤੁਹਾਨੂੰ ਪਤਾ ਹੀ ਹੈ ਕਿ ਹਾਂ ਠੀਕ ਕੋਈ ਵੀ ਠੀਕ ਨਹੀਂ ਰਹਿ ਸਕਦਾ ਨਾ, ਖਾਸ ਕਰ ਜਦੋਂ ਉਹਨਾਂ ਦੇ ਨਾਲ ਕੋਮੋਰਬਿਡ ਕੰਡੀਸ਼ਨਸ ਨਾਲ ਹੋਣ।
बीपी अभी तो नॉर्मल चल रहा है, बाकी अभी टेस्ट वगैरह करवाए हैं और अभी उनकी रिपोर्टिंग वगैरह होएगी, जैसे भी पता चलेगा। अ, सेहत वही वीक तो है ही है।
ਕਮਜ਼ੋਰ ਜ਼ਿਆਦਾ।
हाँ, कमज़ोर ज़्यादा है।
ਅ, ਦੇਖੋ, ਅੱਜ ਟੀਮ ਗਈ ਸੀਗੀ। ਟੀਮ ਜਿਹੜੇ ਸਾਡੇ ਲੈਬ ਟੈਕਨੀਸ਼ੀਅਨ ਸੀਗੇ, ਉਹ ਉੱਥੋਂ ਬਲੱਡ ਸੈਂਪਲਸ ਲੈ ਕੇ ਆਏ ਨੇ। ਹੁਣ ਅਸੀਂ ਸੈਂਪਲ ਲਗਾਉਂਦੇ ਹਾਂ, ਫਿਰ ਉਸ ਤੋਂ ਬਾਅਦ ਹੀ ਕੁਝ ਰਿਪੋਰਟ ਦਾ ਅਸੀਂ ਦੱਸ ਪਾਵਾਂਗੇ। ਤੇ ਯੂਰਿਨ ਸੈਂਪਲ ਤਾਂ ਕਿਉਂਕਿ ਉਹ ਫਾਸਟਿੰਗ ਨੇ, ਪਾਣੀ ਵੀ ਨਹੀਂ ਲੈ ਰਹੇ, ਇਸ ਕਰਕੇ ਸਾਡੇ ਕੋਲ ਨਹੀਂ ਆਏ। ਉਸ ਟਾਈਮ ਕ੍ਰਿਟੀਕਲ ਹੀ ਸੀ। ਉਦੋਂ ਵੀ ਅਸੀਂ ਮੀਡੀਆ ਦੇ ਸਾਹਮਣੇ ਦੱਸਿਆ ਸੀ, ਉਸ ਤੋਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ ਕਿ ਕ੍ਰਿਟੀਕਲ ਨੇ। ਬਾਕੀ ਹੁਣ ਅੱਜ ਦੇਖਦੇ ਹਾਂ ਕੀ ਰਿਸਪੌਂਸ ਹੈ, ਅ, ਕੀ ਰਿਜ਼ਲਟਸ ਆਉਂਦੇ ਆ।
ਉਹਨਾਂ ਦੀ ਹਾਲਤ ਦਿਨ ਬਰ ਦਿਨ ਥੋੜ੍ਹਾ ਖਰਾਬ ਹੋ ਰਹੀ ਹੈਗੀ ਆ, ਕਿਉਂਕਿ ਉਹਨਾਂ ਨੇ ਉੱਨੀ ਦਿਨ ਤੋਂ ਫਾਸਟਿੰਗ 'ਤੇ ਹੈਗੇ, ਇਸ ਕਰਕੇ ਉਹ ਇੱਕ ਤਾਂ ਕਾਫੀ ਕਮਜ਼ੋਰ ਹੋ ਗਏ ਹੈਗੇ। ਅਸੀਂ ਉਹਨਾਂ ਦਾ ਵਜ਼ਨ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਖੜ੍ਹੇ ਨਹੀਂ ਹੋ ਪਾਏ। ਬਾਕੀ ਉਹਨਾਂ ਦਾ ਜਿਵੇਂ ਅਸੀਂ ਚੈੱਕਅਪ ਕੀਤਾ ਅਤੇ ਉਹਨਾਂ ਦਾ ਆਪਣਾ ਬਲੱਡ ਰਿਪੋਰਟਸ ਹੈ, ਉਸ ਦੇ ਵਿੱਚ ਗੁਰਦਿਆਂ 'ਤੇ ਉਹਨਾਂ ਦਾ ਅਸਰ ਆ ਰਿਹਾ ਹੈ, ਲੀਵਰ 'ਤੇ ਵੀ ਅਸਰ ਆ ਰਿਹਾ ਹੈਗਾ ਅਤੇ ਯੂਰਿਕ ਐਸਿਡ ਉਹਨਾਂ ਦਾ ਕਾਫੀ ਵਧਿਆ ਹੋਇਆ ਹੈਗਾ। ਬੀ ਪੀ ਵਗੈਰਾ ਫਿਲਹਾਲ ਠੀਕ ਹੈ, ਬੀ ਪੀ, ਸ਼ੂਗਰ ਇਹ ਠੀਕ ਹੈਗੇ, ਬਟ ਗੁਰਦੇ 'ਤੇ ਅਤੇ ਕਿਡਨੀਜ਼ 'ਤੇ ਇਹਨਾਂ ਦਾ ਅਸਰ ਹੋ ਰਿਹਾ ਹੈਗਾ, ਕਿਉਂਕਿ ਇਹ ਕੈਂਸਰ ਦੇ ਵੀ ਮਰੀਜ਼ ਹੈ। ਇਹਨਾਂ ਨੂੰ ਪੁਰਾਣਾ ਪ੍ਰੋਸਟੇਟ ਦਾ ਕੈਂਸਰ ਸੀਗਾ, ਇਹਨਾਂ ਦੀ ਉਮਰ ਵੀ ਹੈਗੀ ਆ, ਬਾਕੀ ਖਾ ਵੀ ਨਹੀਂ ਰਹੇ ਹੈ, ਤਾਂ ਇਹਨਾਂ ਨੂੰ ਇਮੀਡੀਏਟਲੀ ਹੋਸਪਿਟਲਾਈਜੇਸ਼ਨ ਦੀ ਲੋੜ ਹੈ ਤਾਂ ਜੋ ਇਹਨਾਂ ਦੇ ਗੁਰਦੇ, ਕਿਡਨੀਜ਼ ਨੂੰ ਬਚਾਇਆ ਜਾ ਸਕੇ। ਬਾਕੀ ਇੰਨੇ ਦਿਨ ਇੰਨੇ ਦਿਨ ਨਾ ਖਾਣ ਕਰਕੇ ਹਾਰਟ 'ਤੇ ਵੀ ਇਹਨਾਂ ਦਾ ਬੁਰਾ ਅਸਰ ਪੈ ਸਕਦਾ ਹੈਗਾ। ਅੱਜ ਬਲੱਡ ਸੈਂਪਲ ਲਏ ਹੈ। ਹਾਂਜੀ, ਅੱਜ ਐਸਐਮਓ ਸਰ ਵੀ ਸੀਗੇ, ਸਿਵਲ ਸਰਜਨ ਵੀ ਸੀਗੇ, ਪਟਿਆਲਾ ਦੇ ਆਪਣੇ ਐਸਐਸਪੀ ਵੀ ਆਏ ਹੋਏ ਸੀ ਅਤੇ ਏਡੀਸੀ ਮੈਡਮ ਵੀ ਆਏ ਹੋਏ ਸੀਗੇ ਉੱਥੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.